ਕਮਿਸ਼ਨਰੇਟ ਪੁਲਿਸ ਸੀਸੀਟੀਵੀ ਟੈਕਨੋਲੋਜੀ ਵਿੱਚ ਨਵੀਨਤਮ ਤਰੱਕੀ ਅਪਣਾ ਕੇ ਆਪਣੇ ਕਾਰਜਾਂ ਨੂੰ ਵਧਾ ਰਹੀ ਹੈ, ਜਿਸ ਦਾ ਉਦੇਸ਼ ਸਮੁੱਚੀ ਸੁਰੱਖਿਆ ਅਤੇ ਕੁਸ਼ਲਤਾ ਵਿੱਚ ਸੁਧਾਰ ਕਰਨਾ ਹੈ। ਇੱਕ ਹਜ਼ਾਰ ਤਿੰਨ ਸੀਸੀਟੀਵੀ ਕੈਮਰਿਆਂ ਦਾ ਇੱਕ ਵਿਸ਼ਾਲ ਨੈਟਵਰਕ, ਜਿਸ ਵਿੱਚ ਨੌਂ ਸੌ ਅਠੱਤਰ ਰਿਕਾਰਡ ਕੈਮਰੇ, ਪੰਦਰਾਂ ਪੀਟੀਜ਼ੈਡ ਕੈਮਰੇ ਅਤੇ ਦਸ ਚਿਹਰਿਆਂ ਦੀ ਪਹਿਚਾਣ ਕਰਨ ਵਾਲੇ ਕੈਮਰੇ ਸ਼ਾਮਲ ਹਨ, ਪੂਰੀ ਤਰ੍ਹਾਂ ਤੇ ਨਿਰੰਤਰ ਨਿਗਰਾਨੀ ਕਵਰੇਜ ਨੂੰ ਯਕੀਨੀ ਬਣਾਉਣ ਲਈ ਸ਼ਹਿਰ ਦੇ ਇੱਕ ਸੌ ਤਿਰਾਸੀ ਜੰਕਸ਼ਨਾਂ ਵਿੱਚ ਰਣਨੀਤਿਕ ਤੌਰ ਤੇ ਸਥਾਪਿਤ ਕੀਤਾ ਗਿਆ। ਇਸ ਉੱਨਤ ਨਿਗਰਾਨੀ ਦਾ ਮੁੱਖ ਉਦੇਸ਼ ਅਤੀ ਆਧੁਨਿਕ ਟੈਕਨੋਲੋਜੀ ਦੀ ਵਰਤੋਂ ਕਰਕੇ ਆਵਾਜਾਈ ਦੇ ਪ੍ਰਵਾਹਾਂ ਨੂੰ ਬਿਹਤਰ ਬਣਾਉਣਾ ਅਤੇ ਘਟਨਾਵਾਂ ਦਾ ਪਤਾ ਲਗਾਉਣਾ ਹੈ। ਇਸ ਤੋਂ ਇਲਾਵਾ ਨਾਗਰਿਕਾਂ ਲਈ ਐਮਰਜੈਂਸੀ ਕਾਲਾਂ ਦੀ ਸਹੂਲਤਾਂ ਲਈ ਸ਼ਹਿਰ ਦੇ ਅੰਦਰ ਪੰਜ ਐਮਰਜੈਂਸੀ ਕਾਲ ਬਾਕਸ ਲਗਾਏ ਗਏ। ਪੂਰੇ ਜਲੰਧਰ ਸ਼ਹਿਰ ਵਿੱਚ ਪੱਚੀ ਪਬਲਿਕ ਐਡਰੈਸ ਸਿਸਟਮ ਅਤੇ ਪੱਚੀ video ਇਮੇਜ ਡਿਸਪਲੇ ਵੀ ਲਗਾਏ ਗਏ ਹਨ। ਇਸ ਦੇ ਨਾਲ ਮਹੱਤਵਪੂਰਨ ਪੁਆਇੰਟ ਤੇ ਸੀਸੀਟੀਵੀ ਰਾਹੀਂ ਸਿੱਧਾ ਸੰਚਾਰ ਕੀਤਾ ਜਾ ਸਕਦਾ ਹੈ। ਚੌਵੀ ਘੰਟੇ ਨਿਗਰਾਨੀ ਸ਼ਿਫਟਾਂ ਇਹ ਯਕੀਨੀ ਬਣਾਉਣ ਲਈ ਤਨਦੇਹੀ ਨਾਲ ਕੰਮ ਕਰ ਰਹੀਆਂ ਹਨ। ਕਮਿਸ਼ਨਰੇਟ ਪੁਲਿਸ ਜਲੰਧਰ ਈ ਚਲਾਨ ਸਹੂਲਤਾਂ ਵੀ ਸ਼ੁਰੂ ਕਰ ਰਹੀਆਂ ਹਨ, ਜਿਸ ਨਾਲ ਆਟੋਮੈਟਿਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਦੀ ਜਾਂਚ ਕੀਤੀ ਜਾ ਸਕਦੀ ਹੈ। ਆਈਸੀਸੀ ਪਹਿਲਾਂ ਵੀ ਸਨੈਚਿੰਗ, ਚੋਰੀ ਅਤੇ ਹੋਰ ਅਪਰਾਧਾਂ ਦੀਆਂ ਸੋਲਾਂ ਘਟਨਾਵਾਂ ਨੂੰ ਟਰੇਸ ਕਰਨ ਵਿੱਚ ਸਹਾਇਕ ਸਿੱਧ ਹੋ ਚੁੱਕੀ ਹੈ, ਜਿਸ ਵਿੱਚ ਛੇੜਛਾੜ ਅਤੇ ਦੁਰਘਟਨਾਵਾਂ ਸ਼ਾਮਲ ਹਨ। ਇਸ ਤੋਂ ਇਲਾਵਾ ਇਹ ਕੈਮਰੇ ਵੀਆਈਪੀ ਡਿਊਟੀਆਂ ਅਤੇ ਜਨਤਕ ਅੰਦੋਲਨਾਂ ਦੇ ਪ੍ਰਬੰਧਨ ਲਈ ਵਰਤੇ ਜਾ ਰਹੇ ਹਨ, ਜੋ ਨਿਗਰਾਨੀ ਪ੍ਰਣਾਲੀ ਦੇ ਪ੍ਰਭਾਵਸ਼ੀਲਤਾ ਨੂੰ ਦਰਸਾਉਂਦੀ ਹੈ। ਇਹ ਵਿਧਾਇਕ ਨਿਗਰਾਨੀ ਪ੍ਰਣਾਲੀ ਪੁਲਿਸ ਨੂੰ ਸ਼ਹਿਰ ਦੀਆਂ ਗਤੀਵਿਧੀਆਂ ਦੀ ਚੌਕਸੀ ਨਾਲ ਨਿਗਰਾਨੀ ਰੱਖਣ ਦੇ ਯੋਗ ਬਣਾਉਂਦੀ ਹੈ, ਘਟਨਾਵਾਂ ਲਈ ਤੇਜ਼ੀ ਨਾਲ ਜਵਾਬ ਦੇਣ, ਅਪਰਾਧ ਦੀ ਰੋਕਥਾਮ ਅਤੇ ਜਨਤਕ ਸੁਰੱਖਿਆ ਵਿੱਚ ਯੋਗਦਾਨ ਪਾਉਂਦੀ ਹੈ।
ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਕਮਿਸ਼ਨਰੇਟ ਜਲੰਧਰ ਵਿਖੇ ਪੁਲਿਸ ਲਾਈਨਜ਼ ਵਿੱਚ ਇੱਕ integrated command and control centre ਦੀ ਸਥਾਪਨਾ ਕੀਤੀ ਗਈ ਹੈ। ਮਾਨਯੋਗ ਕਮਿਸ਼ਨਰ ਸਾਹਿਬ ਇਸ ਪ੍ਰੋਜੈਕਟ ਨੂੰ ਜਲੰਧਰ ਦੀ ਅੱਖਾਂ ਵਜੋਂ ਦੇਖਦੇ ਹਨ। ਇਸ ਪ੍ਰੋਜੈਕਟ ਅਧੀਨ ਕਮਿਸ਼ਨਰੇਟ ਜਲੰਧਰ ਦੇ ਇੱਕ ਸੌ ਤਿਰਾਸੀ ਜੰਕਸ਼ਨਾਂ ਤੇ ਇੱਕ ਹਜ਼ਾਰ ਤਿੰਨ ਸੀਸੀਟੀਵੀ ਕੈਮਰਾਜ਼ ਲਗਾਏ ਗਏ ਹਨ, ਜਿਸ ਵਿੱਚੋਂ ਨੌਂ ਸੌ ਅਠੱਤਰ ਫਿਕਸ ਕੈਮਰਾਜ਼, ਪੰਦਰਾਂ ਪੀਟੀਜ਼ੈਡ ਕੈਮਰਾਜ਼ ਤੇ ਦਸ ਫੇਸ ਰੈਕਗਨੀਸ਼ਨ ਸਿਸਟਮ ਵਾਲੇ ਕੈਮਰਾਜ਼ ਲਗਾਏ ਗਏ ਹਨ। ਇਹਨਾਂ ਕੈਮਰਾਜ਼ ਰਾਹੀਂ ਸ਼ਹਿਰ ਵਿੱਚ ਕ੍ਰਾਈਮ ਨੂੰ ਕੰਟਰੋਲ ਕੀਤਾ ਜਾਵੇਗਾ, ਟ੍ਰੈਫਿਕ ਨੂੰ ਨਿਰਵਿਘਨ ਚਲਾਇਆ ਜਾਏਗਾ ਅਤੇ ਆਮ ਪਬਲਿਕ ਨੂੰ ਐਮਰਜੈਂਸੀ ਰਿਸਪੌਂਸ ਸਿਸਟਮ ਦੀ ਮੁਹੱਈਆ ਫੈਸਿਲਿਟੀ ਹੋਰ ਬੈਟਰ ਤਰੀਕੇ ਨਾਲ ਪ੍ਰੋਵਾਈਡ ਕੀਤੀ ਜਾਏਗੀ। ਇਹੀ ਨਹੀਂ, ਆਮ ਪਬਲਿਕ ਦੀ ਸਹੂਲਤ ਵਾਸਤੇ ਪੰਜ ਐਮਰਜੈਂਸੀ ਕਾਲ ਬਾਕਸ ਸਿਸਟਮ ਵੀ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਸਥਾਪਿਤ ਕੀਤੇ ਗਏ ਹਨ। ਇਸ ਤੋਂ ਇਲਾਵਾ ਪਬਲਿਕ ਨੂੰ ਜਾਗਰੂਕ ਰੱਖਣ ਲਈ ਪੱਚੀ ਕਾਲ ਬਾਕਸ ਸਿਸਟਮ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਲਗਾਏ ਜਾ ਚੁੱਕੇ ਹਨ।
ਜੋ ਸ਼ਹਿਰ ਨੂੰ ਚਾਰ ਜ਼ੋਨ ਦੇ ਵਿੱਚ ਵੰਡਿਆ ਗਿਆ ਹੈ। ਚਾਰੋਂ ਜ਼ੋਨਾਂ ਦੀ ਸੀਸੀਟੀਵੀ ਕੈਮਰਿਆਂ ਦੀ ਨਿਗਰਾਨੀ ਕਰਨ ਲਈ ਸੀਸੀਟੀਵੀ ਸਰਵੇਲੈਂਸ ਟੀਮ ਸ਼ਿਫਟਾਂ ਦੇ ਵਿੱਚ ਚੌਵੀ ਘੰਟੇ integrated command and control system ਦੇ ਵਿੱਚ ਬੈਠ ਕੇ ਇਹਨਾਂ ਦਾ ਧਿਆਨ ਰੱਖੇਗੀ। ਇਹਨਾਂ ਨੂੰ ਦੇਖ ਕੇ ਟ੍ਰੈਫਿਕ ਵਿੱਚ ਕਾਫੀ ਸੁਧਾਰ ਲਿਆਂਦਾ ਜਾਏਗਾ ਤੇ ਅਪਰਾਧ ਨੂੰ ਰੋਕਣ ਵਾਸਤੇ ਇਹ ਕਾਰਗਰ ਹੋਣਗੇ। ਆਨ ਆਨਲਾਈਨ ਟ੍ਰੈਫਿਕ ਚਲਾਨਾਂ ਸੰਬੰਧੀ ਤੇਰਾਂ ਥਾਵਾਂ ਤੇ ਕੈਮਰਿਆਂ ਨੂੰ ਇੰਸਟਾਲ ਕਰਨ ਦਾ ਵੀ ਕੰਮ ਚੱਲ ਰਿਹਾ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਈ ਚਲਾਨਿੰਗ ਤੇ ਆਨਲਾਈਨ ਚਲਾਨਿੰਗ ਦੀ ਫੈਸਿਲਿਟੀ ਵੀ ਇਸੇ ਕਮਾਂਡ ਐਂਡ ਕੰਟਰੋਲ ਸੈਂਟਰ ਤੋਂ ਮੁਹੱਈਆ ਕਰਵਾਈ ਜਾਏਗੀ। ਕਮਿਸ਼ਨਰੇਟ ਜਲੰਧਰ ਵਿਖੇ ਚੱਲ ਰਹੇ ਵਹੀਕਲ, ਮੁੱਖ ਅਫਸਰ ਥਾਣਾ, ਇੰਚਾਰਜ ਚੌਂਕੀ, ਐਮਰਜੈਂਸੀ ਰਿਸਪੌਂਸ ਵਹੀਕਲ, ਜ਼ੈਬਰਾਜ਼, ਰੋਮੀਓਜ਼ ਦੇ ਵਿੱਚ ਜੀਪੀਐਸ ਸਿਸਟਮ ਵੀ ਲਗਾਏ ਗਏ ਹਨ। ਇਹ ਸਾਰੇ ਜੀਪੀਐਸ ਸਿਸਟਮ ਰੀਅਲ ਟਾਈਮ ਦੇ ਵਿੱਚ integrated command and control centre ਤੋਂ ਹਰ ਵੇਲੇ ਚੈੱਕ ਕੀਤੇ ਜਾ ਸਕਦੇ ਹਨ, ਜਿਸ ਕਾਰਨ ਇੱਕ ਸੌ ਬਾਰਾਂ ਤੇ ਜਦੋਂ ਵੀ ਕੰਪਲੇਂਟ ਰਿਸੀਵ ਕੀਤੀ ਜਾਏਗੀ, ਜੀਪੀਐਸ ਸਿਸਟਮ ਰਾਹੀਂ ਸਾਡੇ ਮੁਲਾਜ਼ਮਾਂ ਦੀਆਂ ਗੱਡੀਆਂ ਨੂੰ ਟਰੈਕ ਵੀ ਕੀਤਾ ਜਾ ਸਕਦਾ ਹੈ ਤੇ ਘੱਟ ਤੋਂ ਘੱਟ ਸਮੇਂ ਵਿੱਚ ਆਮ ਜਨਤਾ ਦੀ ਪ੍ਰੋਬਲਮਸ ਨੂੰ ਇਮੀਡੀਏਟਲੀ ਸੋਲਵ ਵੀ ਕੀਤਾ ਜਾ ਸਕਦਾ ਹੈ। ਸੀਸੀਟੀਵੀ ਸਰਵੇਲੈਂਸ ਟੀਮ ਦੇ ਵਰਕ ਸਟੇਸ਼ਨ ਦੇ ਨਾਲ ਹੀ ਡਿਸਟ੍ਰਿਕਟ ਦਾ ਕੰਟਰੋਲ ਰੂਮ, ਡਾਇਲ ਇੱਕ ਸੌ ਬਾਰਾਂ ਦਾ ਸੈਂਟਰ ਤੇ ਵਾਇਰਲੈਸ ਸਟਾਫ ਵੀ ਚੌਵੀ ਘੰਟੇ ਉੱਥੇ ਬੈਠ ਕੇ ਇਹ ਸਾਰੀਆਂ ਫੈਸਿਲਿਟੀਆਂ ਨੂੰ ਮੁਹੱਈਆ ਕਰਵਾ ਰਿਹਾ ਹੈ। ਕਾਰਪੋਰੇਸ਼ਨ, ਪੰਜਾਬ ਪੁਲਿਸ ਜਲੰਧਰ ਦੀ ਅਤੇ ਸਿਵਲ ਮਹਿਕਮਾ ਮਿਲ ਕੇ ਜਿਹੜਾ ਵੈ ਇਸ ਪ੍ਰੋਜੈਕਟ ਨੂੰ ਸਫਲ ਬਣਾਉਣ ਦੇ ਵਿੱਚ ਲੱਗੇ ਹੋਏ ਹਨ। ਤੁਸੀਂ ਵੀ ਆ ਕੇ ਇਸ ਪ੍ਰੋਜੈਕਟ ਨੂੰ।